ਸਹਿ ਕਾਨਲਾ ਸ਼ਰੀਨ ਬੱਟ ਹੀ ਦਨ ਹਾਈ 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 ਕਿੰਤੇ ਕਿਸਾਨ ਯੂਨੀਅਨ ਜਿੰਦਾਬਾਦ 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 ਬੈਠੇ ਆ ਸਾਨੂੰ ਕੋਈ ਮਰਨਾ ਦੋ ਨਹੀਂ ਹੈਗਾ ਸਾਡੇ ਮੋਹਦ ਮੈਨੇ ਕਹਤਾ ਵਾ ਕੋਈ ਐਸੇ ਭੈਰੋ ਤੁਹਾਨੂੰ ਕੋਈ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗਾ ਦੋ ਬੰਦੇ ਚਾਰ ਤੇ ਤੁਹਾਨੂੰ ਕਿ ਫੜ ਕੇ ਪਰ ਚੱਲਿਆ ਆ ਪਹਿਲਾਂ ਨਮਰ ਤਾਂ ਮੈਂ ਮਰਾਂਗਾ ਸਾਡੇ ਉੱਤੇ ਪਾਵਰ ਚੌਣ ਸਾਨੂੰ ਕੋਈ ਠੇ ਕਹਨੇਗਾ ਜਿਲਦੀਰ ਧਾਰੀਬਾਲ ਨੇ ਦੋ ਲੱਖ ਭਗਦੇਵ ਨੇ ਨਹੀਂ ਲਿਆ ਅਹੀਂ ਨਹੀਂ ਲਿਆ ਇਹ ਮਾਨੇ ਉਹ 2 ਲੱਖ ਤਕਸੀਮ ਧਾਰੀਵਾਲ ਨੂੰ ਦੇਤਾ। ਸੁੰਦਰਗਰਾਹ ਪਿੰਡਿਆ ਆ ਸਵਾ ਇਹਨਾਂ ਦੇ ਸ਼ਹਿਰ ਚ ਪਏ ਜਿਹੜਾ ਸਾਡਾ ਸੁੰਦਰਗਰਾਹ ਇਹਨਾਂ ਨੇ ਪਿੰਡ ਕੀਤਾ ਆ। ਗੋੜੇ-ਗੋੜੇ ਸਾਡੇ ਕੋਲਾ ਗੋੜੇ-ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ। ਛੱਪੜ ਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਸਾਡੇ ਵਾਸਤੇ ਲਿਹਾ ਕੇ ਤੇ 2 ਲੱਖ ਲਾਤੇ 1 ਲੱਖ ਲੱਖ ਸਾਡਾ 2 ਲਾਤੇ ਨੇ ਇਕੱਠੇ ਲਾ ਕੇ। ਵੇਖੋ ਹੱਦ ਹੋ ਗਈ ਐ ਮੈਨਾਂ। 2 3 ਮਿੰਟ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ। ਪਰ ਉਸ ਦੇ ਬਾਵਜੂਦ ਅੱਜ ਫੇਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਲਈ ਸ਼ਹਿਰ ਤੇ ਆ ਰਿਹਾ। ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਜਿਹੜਾ ਆ ਰਿਹਾ ਲੋਡਡ ਰਹਿ ਕੇ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤਾਂ ਇੱਥੇ ਕੋਈ ਰੈਕ ਨਹੀਂ ਆਊਗਾ ਸਟੇਸ਼ਨ ਤੇ ਪਹੁੰਚੀ ਕੋਲੇ ਨਾਲ ਭਰੀ ਟ੍ਰੇਨ ਲੋਕਾਂ ਨੇ ਕਰਾਈ ਵਾਪਸ ਫਤਿਹਪੁਰ ਚੂੜੀਆਂ ਰੇਲਵੇ ਸਟੇਸ਼ਨ ਉੱਪਰ ਮੋੜ ਦੁਬਾਰਾ ਕੋਲੇ ਦੇ ਭਰੇ ਟ੍ਰੇਨ ਦੇ ਸ਼ੁਰੂ ਹੋਣ ਨਾਲ ਏਡਲੇ ਲੋਕਾਂ ਤੇ ਕਿਰਤੀ ਕਿਸਾਨ ਜਿਨ੍ਹਾਂ ਨੇ ਵੱਲੋਂ ਮਿਲ ਕੇ ਦੂਜੇ ਦਿਨ ਵੀ ਰੋਸ ਪ੍ਰਦਰਸ਼ਨ ਕੀਤਾ ਗਿਆ ਜਸਾਕੀ ਰੇਲਵੇ ਬੋਰਡ ਨੂੰ ਝੁਕਦਿਆਂ ਹੋਇਆਂ ਇੱਕ ਭਰੀ ਹੋਈ ਕੋਲੇ ਦੀ ਟ੍ਰੇਨ ਵਾਪਸ ਮੋੜਨ ਲਈ ਮਜਬੂਰ ਹੋਣਾ ਪਿਆ। ਰੇਲਵੇ ਸਟੇਸ਼ਨ ਤੇ ਕੋਲੇ ਦੀਆਂ ਭਰਨ ਟ੍ਰੇਨਾਂ ਆਉਣ ਤੇ ਸਟੇਸ਼ਨ ਦੇ ਨਾਲ ਲੱਗਦੇ ਪਿੰਡਾਂ ਦੇ ਲੋਕ ਰੋਹ ਵਿਚ ਆ ਗਏ ਜਿਸ ਨੂੰ ਵੇਖਦੇ ਹੋਏ ਅਜਨਾਲਾ ਦੇ ਤਹਿਸੀਲਦਾਰ ਜਗਤਾਰ ਸਿੰਘ ਮੌਕੇ ਤੇ ਪਹੁੰਚੇ ਜਿਨ੍ਹਾਂ ਨੇ ਗੱਲਬਾਤ ਰਹੀ ਕੋਲੇ ਦੀ ਭਰੀ ਟ੍ਰੇਨ ਵਾਪਸ ਮੋੜਨ ਦਾ ਵਿਸ਼ਵਾਸ ਦਿਵਾਇਆ ਗਿਆ। ਤਹਿਸੀਲਦਾਰ ਦੇ ਸ਼ੁਆਰਤ ਬਉਣ ਤੇ ਲੋਕਾਂ ਤੇ ਕਿਰਤੀ ਕਿਸਾਨ ਯੂਨੀਅਨ ਵੱਲੋਂ ਰੋਸ ਪ੍ਰਦਰਸ਼ਨ ਬੰਦ ਕੀਤਾ ਗਿਆ। ਨੋ ਮਕਰ ਖੜਾ ਦੇਖੋ ਅਸੀਂ ਕੋਈ ਸਾਨੂੰ ਕੋਈ ਸ਼ੌਕ ਨਹੀਂ ਮਤਲਬ ਕੀ ਤਾਂ ਬੋਲਣ ਦਾ ਬੰਦਾ ਬੋਲਦਾ ਉਹ ਜਦੋਂ ફીਲਟ ਹੋਵੇ ਅਸੀਂ ਕੱਲ ਗਏ ਉਹਨੂੰ ਆਖਿਆ ਵੇਖੋ ਠੀਕ ਕਰਦੇ ਕਿ ਜਿਹੜਾ ਤੁਹਾਡਾ ਪਿਛਲਾ ਹੋਇਆ ਉਹ ਕੀ ਤੁਸਾਂ ਮੁੱਲ ਪਾਇਆ ਇਸ ਕਰਕੇ ਸਾਡੀ ਕੋਈ ਨਹੀਂ ਸੁਣੀ ਮਤਲਬ ਉਹ ਆਪਣੀ ਸੀਟ ਤੇ ਯਾਨੀ ਕਿ ਜਿਸ ਤਰ੍ਹਾਂ ਬੰਦਾ ਨੇ ਅਸੀਂ ਆਖਿਆ ਠੀਕ ਹੈ ਬੁਰਕ ਬੁਰਕ ਪੈਂਦਾ ਤੁਹਾਡੀ ਪਾਵਰ ਆ ਅਸੀਂ ਤੁਹਾਡਾ ਸਤਕਾਰ ਕਰਦੇ ਆ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਕਿਰਤੀ ਕਿਸਾਨ ਜੁਣਿਆ ਦਾ ਪ੍ਰਧਾਨ ਆ ਪਿੰਡ ਤਲਵੰਡੀ ਨਾਹਰ ਵੱਲੋਂ ਕੋਈ ਵੀ ਪਾਰਟੀ ਦਾ ਮੰਤਰੀ ਜਾਂ ਐਮਐਲਏ ਸਾਡੇ ਪਿੰਡ ਚ ਜੇ ਵੜ ਗਿਆ ਨਾ ਤੇ ਉਹਦਾ ਆਪਾਂ ਉਹ ਹਾਲ ਕਰਾਂਗੇ ਜਿਹੜਾ ਕਿ ਕਿਸੇ ਨੇ ਕੀਤਾ ਨਾ ਹੋਵੇ ਕਿਉਂਕਿ ਅਸੀਂ ਸਾਡਾ ਕੋਲੇ ਨਾ ਆਪਾਂ ਮਰ ਰਹੇ ਆ ਇਹ ਆnde ਸਾਡਾ ਸੁੰਦਰ ਗ੍ਰਾਮ ਪਿੰਡ ਆ ਆ ਸਵਾਲ ਇਹਨਾਂ ਦੇ ਸ਼ਿਰ ਚ ਪਏ ਜਿਹੜਾ ਸਾਡਾ ਸੁੰਦਰ ਗ੍ਰਾਮ ਇਹਨਾਂ ਨੇ ਪਿੰਡ ਕੀਤਾ ਆ ਗੋੜੇ ਗੋੜੇ ਸਾਡੇ ਕੋਲਾ ਗੋੜੇ ਗੋੜੇ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਆ ਛੱਪੜਦਾ ਸਾਡਾ ਸੀਵਰ ਨਹੀਂ ਪਾ ਕੇ ਦੇ ਸਕਦੇ ਤੇ ਕੋਲਾ ਛਾੜੇ ਵਾਸਤੇ ਲਿਹਾ ਕੇ ਤੇ ਦੋ ਰੈਗ ਲਾਤੇ ਇੱਕ ਰੈਗ ਲੱਗਦਾ ਦੋ ਲਾਤੇ ਨੇ ਇਕੱਠੇ ਲਾ ਕੇ ਵੇਖੋ ਹੱਦ ਹੋ ਗਈ ਐ ਮੈਨਾਂ ਪਰ ਆਪਾਂ ਕਹੇ ਵੀ ਕੋਈ ਐਮਐਲ ਆ ਜੇ ਕੋਈ ਮੰਤਰੀ ਆ ਜੇ ਆਪਾਂ ਕਾਲੀਆਂ ਝੰਡੀਆਂ ਲਾ ਕੇ ਪੂਰਾ ਜਲੂਸ ਕੱਢਾਂਗੇ ਕਿਉਂਕਿ ਸਾਨੂੰ ਕੋਈ ਖਤਰਾ ਨਹੀਂ ਹੈਗਾ ਆਪਾਂ ਕਿਰਤੀ ਕਿਸਾਨ ਯੋਧੇ ਦੇ ਸਿਪਾਹੀ ਆ ਚੌਕੀਦਾਰ ਆ ਆਪਾਂ ਆਪਾਂ ਜਿਹੜਾ ਵਫਾਦਾਰੀ ਕਰਨੀ ਕਰਨੀ ਆ ਤਗੜੇ ਹੋ ਕੇ ਕਰਨੀ ਆ ਤੇ ਨਾ ਆਪਾਂ ਕੋਲਾ ਲੱਥਣ ਦੇਣਾ ਸਾਡੇ ਮੋਹਤਬਰਾਂ ਨੇ ਕਹਤਾ ਵਾ ਕਿ ਤਗੜੇ ਹੋ ਕੇ ਤੁਸੀਂ ਬਹਿ ਜਾਓ ਇੱਥੇ ਤੁਹਾਨੂੰ ਮਾਰ ਨਹੀਂ ਦੇਣ ਲੱਗਾ ਜੇ ਮਰ ਵੀ ਜਾਓਗੇ 2-4 ਬੰਦੇ ਪਹਿਲੇ ਨੰਬਰ ਤੇ ਮੈਂ ਮਰਾਂਗਾ ਮਰਨਾਂ ਕੋ ਖਤਰਾ ਨਹੀਂ ਹੈਗਾ ਕਿਉਂਕਿ ਮਰਨਾ ਹੀ ਆ ਸਾਡੇ ਵੱਡੇ-ਵਡੇਰੇ ਬੁੱਢੇ ਮਾਰੀ ਗਏ ਨੇ ਅਸੀਂ ਕਿਹਾ ਅਟਲਾ ਹੀ ਆਇਆ ਸੀ ਤੇ ਅਸੀਂ ਮਰਨਾ ਨਹੀਂਗਾ ਪਈ ਜੀਂਦੇ ਰਹਿਣਾ ਵਾ ਤੇ ਅਸੀਂ ਕੋਲਾ ਨਹੀਂ ਆਉਣ ਦੇਣਾ ਕਿਉਂ ਗਿਆ ਜੇਰਾ ਕੋਈ ਮੰਤਰੀ ਭਵੇਂ ਧਾਰਿਆ ਦਾ ਪਿਓ ਠ ਕੇ ਆ ਜੇ ਭਵੇਂ ਦੂਜਿਆਂ ਦਾ ਪਿਓ ਆ ਜੇ ਭਵੇਂ ਤੀਜਿਆਂ ਦਾ ਪਿਓ ਆ ਜੇ ਕਿਹ ਮੰਤਰੀ ਨੂੰ ਕਿਹ ਐਮਐਲਏ ਨੂੰ ਵੜ ਨਹੀਂ ਲਾਗੇ ਆਪਾਂ ਉਹਨਾਂ ਦਾ ਆਪਾਂ ਪੂਰਾ ਜਲੂਸ ਕਰਾਂਗੇ ਪੱਕੇ ਸ਼ਰਗਦਾ ਥੱਲੇ ਨਾ ਆਉਣਗੇ ਕਿਉਂਕਿ ਜਿੰਨੇ ਸਾਡੇ ਭੈਣ ਭਰਾ ਨੇ ਇਹ ਕੋਲੇ ਨਾਲ ਵੀ ਮਰਦੇ ਨੇ ਤੇ ਸਾਡੀਆਂ ਜਿਹੜੀਆਂ ਭੈਣਾਂ ਨੇ ਨਾ ਇਹ ਵਿਚਾਰੀਆਂ ਲੀੜੇ ਤੋਂ ਆ ਕੇ ਕਿਸੇ ਛੁਕਣੇ ਪਾਉਣ ਇਹਨਾਂ ਦੇ ਕੰਜਰਾਂ ਦੇ ਸ਼ਿਰ ਤੇ ਪਾਉਣ ਕਿ ਰਸੀਆਂ ਸਾਡੀਆਂ ਕਾਲੀਆਂ ਹੋ ਗਈਆਂ ਜਿੱਤੇ ਲੀਲੇ ਪਉਰੋਸ ਹੈ ਵੋਟਰ ਦਾ ਕਾਲਾ ਕਾ ਵੇਖੋ ਕੀ ਹਾਲ ਹੈ ਦੋ ਦੋ ਰੈਗ ਇਕੱਠੇ ਆ ਰਹੇ ਨੇ ਇਹ ਕੋ ਕੰਮ ਆ ਬੰਦੇ ਆਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਸਾਡੀ ਬਹਿਨ ਦੀ ਮਜਬੂਰੀ ਹੈ ਜੀ ਕੁਝ ਸਮਾਂ ਪਹਿਲਾਂ ਅਸੀਂ ਬੜਾ ਸੰਘਰਸ਼ ਤੇ ਪਹਿਲਾਂ ਵੀ ਇਸੇ ਤਰ੍ਹਾਂ ਧਰਨੇ ਲਾਉਂਦੇ ਰਹੇ ਹਾਂ ਕੋਲੇ ਨੂੰ ਬੰਦ ਕਰਾਉਣ ਵਾਸਤੇ ਜੋ ਕਿ ਨਜਾਇਜ਼ ਤੌਰ ਤੇ ਇੱਥੇ ਕੋਲਾ ਆ ਰਿਹਾ ਤੇ ਦੋਨੇ ਪਾਸੇ ਰਹਿਸ਼ ਨੇ ਫਤਿਹਗੜ੍ਹ ਨਾਲ ਪਾਸੇ ਤੇ ਤਰਵੰਡੀ ਨਾਲ ਪਾਸੇ ਬਹੁਤ ਦਿੱਕਤ ਲੋਕਾਂ ਨੂੰ ਆ ਰਹੀ ਲੱਗੇ ਸਕੂਲ ਵੀ ਆ ਸਾਰਾ ਘਟਾ ਜਿਹੜਾ ਕੋਲੇ ਦਾ ਆਡਰ ੜਕ ਪੈਂਦਾ ਜਿਸ ਨਾਲ ਕਿ ਬਿਮਾਰੀਆਂ ਨੂੰ ਫੈਰ ਰਹੀਆਂ ਦੂਜੀ ਗੱਲ ਕਿ ਅਸੀਂ ਥੋੜਾ ਦੋ ਤਿੰਨ ਮਹੀਨੇ ਪਹਿਲਾਂ ਐਸਡੀਐਮ ਸਿਲਦਾਰ ਸਾਹਿਬ ਡੀਸੀ ਸਾਹਿਬ ਨੇ ਸਾਨੂੰ ਲਿਖਤੀ ਰੂਪ ਦੇ ਵਿੱਚ ਵਿਸ਼ਵਾਸ ਦੇ ਆ ਗਿਆ ਕੋਲਾ ਹੁਣ ਨਹੀਂ ਆਊਗਾ ਉਹਨਾਂ ਸਾਡੇ ਕੋਲ ਦੋ ਤਿੰਨ ਮਹੀਨੇ ਟਾਈਮ ਮੰਗਿਆ ਸੀ ਉਹ ਅਸੀਂ ਦਿੱਤਾ ਸੀ ਪਰ ਉਸ ਦੇ ਬਾਵਜੂਦ ਅੱਜ ਫਿਰ ਨਜਾਇਜ਼ ਤੌਰ ਤੇ ਕੋਲਾ ਆ ਰਿਹਾ ਸਾਨੂੰ ਨਹੀਂ ਪਤਾ ਕਿ ਦੀ ਸ਼ਹਿਤ ਆ ਰਿਹਾ ਇਹ ਕਿ ਲੀਡਰ ਦੀ ਸ਼ਹਿਤ ਆ ਰਿਹਾ ਕਿ ਸਿਆਸੀ ਬੰਦੇ ਸ਼ਹਿਤ ਆ ਰਿਹਾ ਇਹਦੇ ਬਾਰੇ ਪਤਾ ਨਹੀਂ ਉਹਦੇ ਕਰਕੇ ਹੀ ਅੱਜ ਫਿਰ ਸਾਰੇ ਦੋਨੇ ਪਿੰਡ ਇਕੱਠੇ ਹੋਏ ਆ ਲੋਕ ਅੱਜ ਅਹੀਂ ਜਿਹੜੇ ਦੋਨੇ ਰੈਕ ਆਏ ਐ ਡੱਕੇ ਹੋਏ ਆ ਹੁਣ ਵੇਨੇ ਅੱਜ ਇੱਥੇ ਕਿਹੜਾ ਆ ਰਿਹਾ ਕਿਹੜਾ ਲੀਡਰ ਆ ਰਿਹਾ ਕਿਹੜਾ ਅਫਸਰ ਆ ਰਿਹਾ ਕੀ ਕਹਿੰਦਾ ਜਿਹੜੇ ਆਪਾਂ ਸਾਰੇ ਇਸ ਕਿਸੇ ਕਪੜੇ ਮਸਲੇ ਵਾਲੇ ਬੈਠੇ ਸੀ ਉਸ ਵਾਰੀ ਪ੍ਰਧਾਨ ਜੀ ਆਏ ਤੇ ਪ੍ਰਧਾਨ ਜੀ ਨਾਲ ਡਿਸਕਸ ਹੋਇਆ ਤੇ ਪ੍ਰਧਾਨ ਜੀ ਦੀ ਡਿਮਾਂਡ ਨੂੰ ਮੁੱਖ ਰੱਖਦੇ ਹੋਏ ਜਿਹੜਾ ਆ ਰੈਕ ਲੋਡਡ ਰਹਿ ਗਿਆ ਵਾਪਸ ਜਾ ਰਿਹਾ ਜੀ ਬਾਕੀ ਅੱਗੇ ਤੋਂ ਇਹ ਕਨਫਰਮ ਹੋ ਗਿਆ ਵੀ ਹੁਣ ਤੱਕ ਇੱਥੇ ਕੋਈ ਰੈਕ ਨਹੀਂ ਆਉਗਾ ਕੋਈ ਕਦੇ ਵਿੱਚ ਕੋਈ ਰਹਿ ਨਹੀਂ ਹੋਊਗਾ ਇਹ ਜਿਹੜਾ ਡਾਟ ਡਾਟ ਵਾਪਸ ਆਊਗਾ ਤੇ ਜਿਹੜਾ ਖਾਲੀ ਐ ਇਹ ਵਾਪਸ ਆਊਗਾ ਹੋਰ ਬੇਦੀਆ ਬਦਨ ਜੀ ਵੀ ਜਿਹੜਾ ਇੱਥੇ ਮਤਲਬ ਅਪਲੋਡ ਹੋ ਗਿਆ ਇਹਨੂੰ ਬਸ ਕੋਈ ਦਿੱਕਤ ਨਾ ਆਵੇ ਇਹ ਵਾਪਸ ਇਹ ਜੀ ਇਹ ਵਾਪਸ ਮਤਲਬ ਡਾਟ ਡਾਟ ਜਿਹੜਾ ਅਨਲੋਡ ਹੋਇਆ ਲੈ ਜਾਣਾ ਠੀਕ ਹੈ ਪਰ ਇਹਨੂੰ ਹੋ ਲੋ ਕੈਦੇ ਕਾਨੂੰਨ ਨਾਲ ਚੁੱਕਣੇ ਲੋ ਚੀਜ਼ ਹੈ ਜਿਹੜਾ ਪੋਲੂਸ਼ਨ ਆਇਆ ਨਾ ਉਹਨਾਂ ਦਾ ਧੂੜਾ ਪੁੱਟਦਣ ਵੀ ਲੋਕਾਂ ਦਾ ਇਹਦੇ ਨਾਲ ਹੀ ਸਾਫ ਬੰਦ ਕਰਦਣ ਠੀਕ ਹੈ ਇਹ ਪ੍ਰਸ਼ਾਸਨ ਜ਼ੋਰ ਧਰਾਵੇ ਵੀ ਆਰਾਮ ਨਾਲ ਚੁੱਕਣ ਉਹ ਪਾਣੀ ਨਿਕਲਣਾ ਨਾਲ ਉੱਤੇ ਪਾਣੀ ਟਰੋਂਕਣ ਤੇ ਸਾਰੀ ਸਫਾਈ ਕਰਕੇ ਵੀ ਲੈ ਕੇ ਜਿਹੜੀ ਹੋ ਜਾਂਦੀ ਠੀਕ ਹੈ ਜੀ ਇਹ ਬਿਲਕੁਲ ਹੋਊਗਾ ਜੀ ਇਹ ਕੋਈ ਤੋੜਨੀ ਉੱਪੂ ਵੀ ਤੇ ਵਧੀਆ ਤਰੀਕੇ ਨਾਲ ਸਾਫ ਸਫਾਈ ਨਾਲ ਇਹਨੂੰ ਕੀਤਾ ਜਾਵੇ ਠੀਕ ਹੈ ਠੀਕ ਹੈ